ਵੀਡੀਓ ਵੇਖ ਰਹੇ ਸਾਰੇ ਭੈਣਾਂ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਆਪਣੇ ਭਰਾਵਾਂ ਨਾਲ ਤੇ ਕੁਝ NRI ਵੀਰਾਂ ਦੀ ਸਪੋਰਟ ਨਾਲ ਲੈ ਕੇ ਪਹੁੰਚ ਗਏ ਹਾਂ ਅਚਾਰ ਦੀ ਸੇਵਾ। ਆਪਾਂ ਪਹੁੰਚੇ ਹਾਂ ਜੀ ਪਿੰਡ ਰਾਜੀ ਸਭਰਾ। ਇਹ ਪਿੰਡ ਫਤਿਹਗੜ੍ਹ ਸਭਰਾ ਕੋਲ ਹੈ, ਥੱਲੇ ਦਰਿਆ ਵੱਲ ਹੈ, ਬੰਨ੍ਹ ਤੋਂ ਦੂਜੀ ਸਾਈਡ ਹੈ। ਤੇ ਜਦੋਂ ਆਪਾਂ ਟਰੈਕਟਰ ਟਰਾਲੀ ਲੈ ਕੇ ਪਿੰਡ ਵੱਲ ਵਧੇ ਅਚਾਰ ਦੀ ਸੇਵਾ ਲੈ ਕੇ, ਤਾਂ ਕੀ ਦੇਖਿਆ ਕਿ ਸਾਰੀਆਂ ਹੀ ਫਸਲਾਂ, ਸੜਕਾਂ ਸਭ ਪਾਣੀ ਵਿੱਚ ਡੁੱਬੇ ਪਏ ਹਨ। ਜ਼ਮੀਨ ਦੀਆਂ ਸਾਰੀਆਂ ਫਸਲਾਂ ਖਰਾਬ ਹੋਈਆਂ ਪਈਆਂ ਹਨ, ਝੋਨੇ ਗਲੇ ਪਏ ਹਨ ਤੇ ਉੱਤੋਂ ਥੋੜ੍ਹੇ ਥੋੜ੍ਹੇ ਦਿਖਾਈ ਦੇ ਰਹੇ ਹਨ। ਤੇ ਜਦੋਂ ਦੂਰ ਦੂਰ ਤੱਕ ਨਿਗਾਹ ਮਾਰੀਏ ਤਾਂ ਪਾਣੀ ਪਾਣੀ ਦਿਖਾਈ ਦੇ ਰਿਹਾ ਹੈ। ਹਰ ਪਾਸੇ ਦਰਿਆ ਹੀ ਦਰਿਆ ਬਣਿਆ ਪਿਆ ਹੈ। ਕੋਈ ਜੀਵ, ਕੋਈ ਜੰਤੂ ਦੂਰ ਦੂਰ ਤੱਕ ਵੇਖਿਆ ਵੀ ਨਜ਼ਰ ਨਹੀਂ ਆ ਰਿਹਾ ਸੀ। ਤੇ ਪਾਣੀ ਦੀ ਮਾਤਰਾ ਬਹੁਤ ਸੀ ਤੇ ਬਹੁਤ ਤੇਜ਼ ਚੱਲ ਰਿਹਾ ਸੀ। ਕੁਝ ਆਪਾਂ ਅੱਗੇ ਗਏ ਤਾਂ ਆਪਾਂ ਨੂੰ ਕੁਝ ਕਿਸਾਨ ਮਿਲੇ ਜਿਹੜੇ ਕਿਰਤ ਕਰਨਾ ਨਹੀਂ ਛੱਡ ਸਕਦੇ। ਉਹ ਆਪਣੀਆਂ ਮੱਝਾਂ ਗਾਵਾਂ ਚੋ ਕੇ ਦੁੱਧ ਡੇਅਰੀ 'ਤੇ ਪਾਉਣ ਜਾ ਰਹੇ ਸੀ। ਜਦੋਂ ਅੱਗੇ ਗਏ ਤਾਂ ਦੇਖਿਆ ਕਿ ਉਹਨਾਂ ਦੀਆਂ ਤੂੜੀਆਂ, ਉਹਨਾਂ ਦੇ ਅਚਾਰ, ਪੱਠੇ ਸਭ ਖਤਮ ਹੋਇਆ ਪਿਆ ਸੀ। ਪਾਣੀ ਦਾ ਵਹਾਅ ਉਹਨਾਂ ਦੇ ਬੂਹੇ ਤੋਂ ਐਂ ਵਗ ਰਿਹਾ ਸੀ ਜਿਵੇਂ ਦਰਿਆ ਦੇ ਵਿੱਚ ਬੈਠੇ ਹੋਣ। ਦਰਿਆ ਦਾ ਪਾਣੀ ਬਹੁਤ ਤੇਜ਼ ਸੀ। ਕਈ ਘਰ ਵੇਖੇ ਤੇ ਉਹਨਾਂ ਨੂੰ ਜੰਦਰੇ ਲੱਗੇ ਹੋਏ ਸਨ। ਲੋਕ ਘਰਾਂ ਨੂੰ ਜੰਦਰੇ ਮਾਰ ਕੇ ਉੱਚੀਆਂ ਥਾਵਾਂ 'ਤੇ ਜਾ ਵਸੇ ਸਨ। ਘਰ ਬਾਰ ਛੱਡ ਕੇ ਜਾਣਾ ਬਹੁਤ ਔਖਾ ਹੁੰਦਾ ਹੈ। ਤੇ ਕਈ ਥਾਈਂ ਝੁੱਗੀਆਂ ਝੌਂਪੜੀਆਂ ਵਾਲੇ ਜਿਹੜੇ ਸਬਜ਼ੀ ਲਾਉਂਦੇ ਸੀ, ਉਹ ਵੀ ਆਪਣਾ ਘਰ ਬਾਰ ਛੱਡ ਕੇ ਪਾਸੇ ਤੁਰ ਗਏ ਸਨ। ਅੱਗੇ ਜਾ ਕੇ ਤੁਸੀਂ ਦੇਖ ਰਹੇ ਹੋ ਕਿ ਸਾਰਾ ਘਰ ਬਾਰ ਪਾਣੀ ਵਿੱਚ ਡੁੱਬਿਆ ਪਿਆ ਹੈ। ਇੱਥੇ ਚੁਰਸਤਾ ਬਣਦਾ ਸੀ, ਉਹ ਡੁੱਬਿਆ ਪਿਆ। ਇਹ ਆਪਣੇ ਵੀਰ ਸਾਰੇ ਸੇਵਾਦਾਰ ਨੇ ਜਿਹੜੇ ਸੇਵਾ ਕਰਨ ਆਏ ਹਨ। ਇਹ ਜਿਹੜੇ ਵੀਰ ਆਪਣਾ ਅੱਗੋਂ ਜਾ ਕੇ ਲੈ ਕੇ ਆਏ ਸਨ, ਉਹਨਾਂ ਨੇ ਪਹਿਲਾਂ ਆਪਦੇ ਘਰੇ ਲਿਜਾ ਕੇ ਚਾਹ ਦਾ ਲੰਗਰ ਪ੍ਰਸ਼ਾਦਾ ਛਕਾਇਆ ਤੇ ਆਪਣੇ ਜਾਣ ਤੇ ਪਹਿਲਾਂ ਕੁਝ ਮੈਡੀਕਲ ਵੀਰ ਸੇਵਾ ਕਰ ਰਹੇ ਸਨ, ਮੈਡੀਕਲ ਦਵਾਈਆਂ ਦੀ ਸੇਵਾ ਕਰ ਰਹੇ ਸਨ।
ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਜਦੋਂ ਆਪਾਂ ਉਸ ਘਰ ਗਏ ਤਾਂ ਉਹ ਅੱਗੋਂ ਆਪਣੇ ਜਾਣ ਪਛਾਣ ਦੇ ਸੱਜਣ ਨਿਕਲੇ। ਉਹਨਾਂ ਨੂੰ ਮਿਲਣ ਤੋਂ ਉਪਰੰਤ ਸਾਰੀ ਸੰਗਤ ਨੂੰ ਚਾਹ ਦਾ ਲੰਗਰ ਛਕਾਇਆ, ਸਾਰੇ ਸੇਵਾਦਾਰਾਂ ਨੂੰ।
ਕਿਲੋ 1.5 ਕਿਲੋਮੀਟਰ ਦਰਿਆ ਹੈ ਅੱਗੇ। ਤੇ ਵੇਖੋ ਇਹ ਵਹਾਅ ਪਾਣੀ ਦਾ ਇੰਨਾ ਕੁ ਆ, ਤੇਜ਼ ਬਹੁਤ ਚੱਲ ਰਿਹਾ ਵਹਾਅ ਪਾਣੀ ਦਾ। ਆਹ ਵੇਖੋ।
ਉਹ ਸਾਹਮਣੇ ਜੀ ਵੱਡੇ ਰੁੱਖਾਂ 'ਚ।
ਹਾਂਜੀ, ਹਾਂਜੀ, ਮੰਨ ਲਓ ਆਹ ਕਿਲੋਮੀਟਰ ਬਣ ਹੀ ਜਾਂਦਾ ਵਾ। ਤੁਹਾਨੂੰ ਮੈਂ ਦਿਖਾਉਣਾ ਵਾ, ਉਹ ਚਿੱਟੀ, ਆਹ ਦੇਖੋ, ਆਹ ਚਿੱਟੇ ਜਿੱਥੇ ਤੋੜੇ ਜਿਹੇ ਲੱਗੇ, ਇਹ ਦਰਿਆ ਜੀ ਐਡੀ ਦੂਰ। ਆਹ ਕੈਮਰੇ 'ਚ ਪਤਾ ਨਹੀਂ ਦਿਖ ਰਿਹਾ ਕਿ ਨਹੀਂ। ਐਡੀ ਦੂਰੋਂ ਇਹ ਪਾਣੀ ਜਿਹੜਾ ਆ, ਪਾਣੀ ਇੱਥੇ ਪੂਰਾ ਡੂੰਘਾ, ਪਾਣੀ ਡੂੰਘਾ ਬਹੁਤ ਜੇ ਇੱਥੇ। ਧਿਆਨ ਨਾਲ। ਤਾਰੂ ਆ ਵੀਰੇ ਪਾਣੀ। ਹਾਂ। ਇੱਕ ਮਿੰਟ।
ਹਾਂਜੀ, ਤੇ ਇੱਥੇ
10-12 ਫੁੱਟ ਵਾਂ ਤੇ ਇੰਨਾ ਕੁ ਨੰਗਾ ਰਹਿੰਦਾ ਬਾਕੀ।
ਅੱਛਾ ਜੀ। ਇਹ ਇੱਥੇ ਬਜ਼ੁਰਗੋ, ਇੱਥੇ ਨਾਲ ਆਪਣੇ ਝੋਨਾ ਸੀਗਾ?
ਹਾਂਜੀ, ਝੋਨਾ।
ਅੱਛਾ ਜੀ।
ਹਾਂ।
ਤੇ ਫਿਰ ਜਿੱਦਣ ਦਾ ਪਾਣੀ ਆਇਆ ਉਦੋਂ ਹੀ ਡੁੱਬ ਗਿਆ ਝੋਨਾ ਕਿ ਕੋਈ ਦਿਨ ਬਾਅਦ ਡੁੱਬਾ?
ਨਹੀਂ, ਦੋ ਵਾਰੀ ਮਤਲਬ ਚੜ੍ਹ ਕੇ ਤੇ ਲਹਿ ਗਿਆ ਸੀ, ਮੁੜ ਕੇ ਜੇ ਜ਼ਿਆਦਾ ਆਇਆ, ਮੁੜ ਕੇ ਡੁੱਬ ਹੀ ਗਿਆ।
ਤੇ ਮਹਾਰਾਜ ਸੁੱਖ ਆਉਂਦਾ ਤੇ ਨਾਲ ਦੁੱਖ ਵੀ ਆਉਂਦਾ, ਤੇ ਜੇ ਦੁੱਖ ਆਉਂਦਾ ਤੇ ਫਿਰ ਸੁੱਖ ਵੀ ਮਿਲਦਾ ਬਾਅਦ ਚ।
ਦੋਵੇਂ ਭਰਾ ਇਕੱਠੇ।
ਦੋਵੇਂ ਭਰਾ ਇਕੱਠੇ ਹੀ ਨੇ। ਹਾਂਜੀ, ਹਾਂਜੀ, ਹਾਂ। ਬਾਪੂ ਜੀ, ਪਾਣੀ ਕਿੰਨਾ ਕੁ ਡੂੰਘਾ ਹੋਊ ਇੱਥੇ?
ਤਾਰੂ ਆ ਪਾਣੀ ਇੱਥੇ।
ਪਾਣੀ ਪੂਰਾ ਤਾਰੂ ਆ? ਬੰਦਾ ਡੁੱਬਦਾ ਹੈ?
ਹਾਂ।
ਠੀਕ ਹੈ ਜੀ। ਇਹ ਵਾਹਿਗੁਰੂ ਸੁੱਖ ਰੱਖੇ। ਤੇ ਆਹ ਤੁਸੀਂ ਹਿਸਾਬ ਲਾਓ ਵੀ ਆਹ ਬੇੜੀਆਂ ਦਰਿਆ ਦੀਆਂ ਇੱਥੇ ਆ ਕੇ ਨਾਲ ਲੱਗ ਗਈਆਂ, ਇੰਨਾ ਪਾਣੀ ਡੂੰਘਾ। ਹਾਂ।
ਇਹ ਜਦੋਂ 88 ਦਾ ਪਾਣੀ ਆਇਆ, ਉਦੋਂ ਹੀ ਭਰਤੀਆਂ ਪਈਆਂ ਸੀ ਮਿੱਟੀ।
ਹਾਂਜੀ। ਓਕੇ, ਓਕੇ। ਇਹ ਪਾਣੀ ਉਹ ਵੇਖ ਲਿਆ ਨਾ 88 ਦਾ, ਫਿਰ ਤਾਂ ਉੱਚਾ ਕਰਕੇ ਪਾ ਲਿਆ, ਤਾਂ ਹੀ ਪਿੰਡ ਉੱਚਾ, ਬਾਕੀ ਫਸਲਾਂ ਤਾਂ ਸਾਰੀਆਂ ਡੁੱਬੀਆਂ ਪਈਆਂ ਨਾ। ਹਾਂਜੀ, ਹਾਂਜੀ, ਹਾਂਜੀ। ਤੇ ਇਸ ਤੋਂ ਅੱਗੇ ਵੀ ਕੋਈ ਪਿੰਡ ਹੈਗਾ ਵੀਰੇ ਕਿ ਬਸ?
ਇਸ ਤੋਂ ਅਗਾੜੀ ਪਿੰਡ ਨਹੀਂ ਹੈਗਾ, ਇੱਧਰ ਠਾਂ ਇੱਧਰਲੀ ਸਾਈਡ ਆਉਂਦੇ, ਆਲੇ ਵਾਲਾ, ਫੱਤੇ ਵਾਲਾ।
ਹਾਂਜੀ, ਹਾਂਜੀ, ਉਹ ਵੀ ਡੁੱਬੇ ਪਏ ਨੇ, ਫੱਤੇ ਵਾਲਾ ਤੇ, ਹਾਂਜੀ, ਹਾਂਜੀ।
ਉਹ ਇਸ ਪਿੰਡ ਨਾਲੋਂ ਵੀ 2 ਫੁੱਟ ਨੀਵੇਂ ਆ।
ਉਹ ਇਸ ਤੋਂ ਵੀ ਨੀਵੇਂ ਆ।
ਹਾਂਜੀ, ਉਧਰ ਤੇ ਘਰਾਂ ਦੇ ਵਿੱਚ ਵੀ ਕਈਆਂ।
ਇਹ 2023 ਚ ਵੀ ਪਾਣੀ ਇੱਥੇ ਆ ਗਿਆ ਹੈ?
23 ਚ ਵੀ ਇੱਥੇ ਹੈਗਾ ਜੀ।
ਇੱਥੇ ਚੜ੍ਹਿਆ ਹੈ।
ਹਾਂਜੀ, 23 ਨਾਲੋਂ ਅੱਧਾ ਫੁੱਟ ਪਾਣੀ ਇਸ ਟਾਈਮ ਇੱਥੇ ਵਗ ਗਿਆ ਜੀ ਉੱਚਾ।
ਇਹ ਐਤਕੀਂ ਉੱਚਾ ਵਗ ਗਿਆ ਉਹਦੇ ਨਾਲੋਂ?
ਹਾਂਜੀ, ਹਾਂਜੀ, ਅੱਧਾ ਫੁੱਟ ਪਾਣੀ ਉੱਚਾ ਜੀ।
ਠੀਕ ਹੈ ਵੀਰੇ, ਠੀਕ ਹੈ। ਤੇ ਫਸਲ ਤਾਂ ਉਦੋਂ ਵੀ ਖਰਾਬ ਹੋ ਗਈਆਂ ਸਾਰੀਆਂ ਆਪਣੀਆਂ?
ਹਾਂਜੀ, ਫਸਲਾਂ ਉਦੋਂ ਵੀ, ਉਦੋਂ ਜ਼ਮੀਨਾਂ ਵੀ ਬਹੁਤ ਖਰਾਬ ਕਰ ਗਿਆ, ਰੇਤਾ ਪਾ ਗਿਆ ਸੀ।
ਠੀਕ ਹੈ ਵੀਰੇ।
ਕਿਤੇ ਟੋਏ ਪਾ ਗਿਆ ਬਹੁਤ।
ਤੇ ਇਹ ਰੇਤਾ ਜਿਹੜੀ ਫਿਰ ਆਪਾਂ ਕਿਵੇਂ ਕੱਢੀ, ਕਿ ਆਪ ਕੱਢੀ ਕਿ ਸਰਕਾਰਾਂ ਨੇ?
ਨਹੀਂ, ਰੇਤਾ ਆਪਾਂ ਆਪ ਹੀ ਕੱਢੀ, ਸਰਕਾਰ ਦਾ ਕੋਈ ਨਹੀਂ।
ਨਹੀਂ ਤੇ ਰੇਤ ਕੀ ਕੀਤਾ ਬਾਅਦ ਚ? ਕਿ ਦੂਜੀ ਮਿੱਟੀ ਮਿਲਾਵਟ ਸੀ ਵਿੱਚ ਮਿੱਟੀ ਦੀ?
ਮਿਲਾਵਟ ਵੀ ਹੈਗੀ ਤੇ ਜਿੱਥੇ ਜ਼ਿਆਦਾ ਟੋਏ ਪਏ ਆ, ਫਿਰ ਉੱਥੇ ਜਾ ਕੇ ਰੇਤਾ ਪਾਉਂਦੇ ਰਹੇ ਟੋਏ।
ਹਾਂਜੀ।
ਆਪਾਂ ਫਿਰ ਅਚਾਰ ਦੀ ਸੇਵਾ ਸ਼ੁਰੂ ਕਰ ਦਿੱਤੀ। ਤੇ ਇੱਥੇ ਕੁਝ ਘਰ ਸੀਗੇ ਜਿਨ੍ਹਾਂ ਦਾ ਰਾਹ ਨਹੀਂ ਜਾਂਦਾ ਸੀ, ਜਿਨ੍ਹਾਂ ਦਾ ਵਿੱਚ ਅਚਾਰ ਜਿਹੜਾ ਬੇੜੀਆਂ ਵਿੱਚ ਰੱਖ ਕੇ ਲਿਜਾਣਾ ਪੈਣਾ ਸੀ, ਉਹ ਅਚਾਰ ਆਪਾਂ ਇੱਥੇ ਸੁੱਕੀ ਥਾਂ 'ਤੇ ਲਾਹ ਦਿੱਤਾ ਤੇ ਸੇਵਾਦਾਰ ਟਰਾਲੀ ਲੈ ਕੇ ਅੱਗੇ ਤੁਰਦੇ ਬਣੇ। ਤੇ ਅੱਗੇ ਆਪਾਂ ਹਰੇਕ ਦੇ ਘਰ ਘਰ ਜਾ ਕੇ ਜਿੰਨੀ ਕੁ ਅਗਲੇ ਨੂੰ ਲੋੜ ਸੀਗੀ ਅਚਾਰ ਦੀ, ਓਨਾ ਓਨਾ ਅਚਾਰ ਆਪਾਂ ਉਹਨਾਂ ਨੂੰ ਵੰਡਦੇ ਗਏ। ਤੇ ਇਹ ਘਰ ਇੱਥੋਂ ਦੇ ਪਿੰਡ ਦੇ ਵੀਰ ਸੱਜਣ ਆਪਣੇ ਨਾਲ ਸੀਗੇ, ਇਹਨਾਂ ਕੋਲ ਘਰ ਦੀ ਲਿਸਟ ਸੀ। ਘਰ ਤਾਂ ਇੱਥੇ ਕਾਫੀ ਸੀ, 85-84 ਘਰ ਸੀਗੇ, ਪਰ ਆਪਣੇ ਕੋਲ ਜਿਹੜੀਆਂ ਗੰਢਾਂ ਉਹ 44 ਕੁ ਸੀ। ਤੇ ਇਹ ਵੀਰ ਆਪਣੀ ਮਦਦ ਕਰ ਰਹੇ ਹਨ ਅਚਾਰ ਵੰਡਣ 'ਚ।
ਠੀਕ ਆ।
ਭਾਊ ਖਜ਼ਾਨਾ।
ਹੋ ਗਈ ਤਿੰਨ।
ਭਾਊ ਅੰਗੂਰਾ।
ਚਾਰ ਬਾਕੀ ਹੁਣ ਪਈਆਂ ਲੈ। ਅੱਗੇ ਆਵੇ ਆ ਗਈ, ਆਂਟੀ ਚੱਕ ਲਓ। ਆ ਲੈ ਫੜ। ਭਾਊ ਕਾਸ਼ੀ ਆਪਣੇ ਘਰਾਂ ਚੱਕ ਲੈ।
ਉਹ ਪਾਸੇ ਹੋ ਜਾ।
ਆਂਟੀ ਕੋਲੇ ਖੜ ਜਾ, ਬਾਅਦ ਚ ਕਹੀਂ ਮੈਨੂੰ ਮਿਲੀ ਨਹੀਂ। ਆ ਫੜ ਲੈ ਪਹਿਲਾਂ। ਹਾਂ।
ਅੱਗੇ ਕਿਹਦਾ ਨਾਮ? ਭਾਊ ਬਿੱਕਰ।
ਉਹ ਬਿੱਕਰ ਦੇ ਘਰੋਂ ਕੌਣ ਆ? ਆ ਜਾਓ।
ਇਹਨਾਂ ਦੇ ਇੱਧਰ ਦੇ ਪਾਸੇ।
ਫੜੀ ਰਮਨ ਸਿਪਾਹੀਆਂ।
ਅੱਗੇ ਕੌਣ ਹੈ? ਭਾਊ ਸਾਹਿਬ, ਆਜੋ ਆਜੋ ਆਜੋ।
ਕੀ ਨਾਮ ਬੋਲਿਆ ਬਾਈ?
ਭਾਊ ਸਾਹਿਬ।
ਕੌਣ ਇਹਨਾਂ ਦੇ ਘਰੋਂ?
ਆ ਮਾਤਾ।
ਭਾਊ ਨਿਸ਼ਾਨ ਕਿਹੜੇ ਆ ਗਈ ਹੁਣ
ਹੋ ਗਿਆ? ਕਿੰਨੀਆਂ ਹੋ ਗਈਆਂ ਗਿਣਤੀ ਵਾਲਾ? 2, 3, 4, 5, 6, 7, 8, 9, 10।
10 ਹੋ ਗਈਆਂ।
ਠੀਕ ਆ।
10 ਹੀ ਆਣੇ ਨਾ? ਹਾਂ, 10 ਹੀ।
ਚੱਲ ਹਾਂ, ਕੋਈ ਗੱਲ।
ਇੱਥੇ 10-11 ਗੰਢਾਂ ਘਰ ਸਨ ਜਿਨ੍ਹਾਂ ਨੂੰ ਆਪਾਂ 10-11 ਗੰਢਾਂ ਦਿੱਤੀਆਂ ਅਤੇ ਮਾਤਾਵਾਂ ਮਾਵਾਂ ਬਹੁਤ ਖੁਸ਼ ਹੋਈਆਂ ਅਤੇ ਦੁਆਵਾਂ ਦੇ ਰਹੀਆਂ ਸੀ। ਅਤੇ ਇੱਦਾਂ ਹੀ ਫਿਰ ਅੱਗੇ ਆਪਾਂ ਸੇਵਾ ਸ਼ੁਰੂ ਕੀਤੀ ਅਤੇ ਘਰ ਘਰ ਜਾ ਕੇ ਆਪਾਂ ਗੰਢਾਂ ਵੰਡ ਰਹੇ ਸਾਂ, ਕਿਉਂਕਿ ਪਾਣੀ ਵਿੱਚ ਕਿਸੇ ਮੋਟਰਸਾਈਕਲ 'ਤੇ ਜਾਂ ਸਾਈਕਲ 'ਤੇ ਜਾਣਾ ਆਉਣਾ ਬਹੁਤ ਔਖਾ ਸੀ ਅਤੇ ਆਪਾਂ ਟਰੈਕਟਰ ਟਰਾਲੀ 'ਤੇ ਹੀ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਅਤੇ ਪਿੰਡ ਦੇ ਵੀਰ ਆਪਣੇ ਨਾਲ ਸੀ, ਉਹਨਾਂ ਕੋਲੇ ਜਿਹੜੀ ਲਿਸਟ ਬਣੀ ਪਈ ਸੀ। ਅੱਜ ਜਿੱਥੇ ਹੁਣ ਆਪਾਂ ਖੜ੍ਹ ਰਹੇ ਹਾਂ, ਇੱਥੇ 4, 5, 14 ਗੰਢਾਂ ਦੀ ਆਪਾਂ ਸੇਵਾ ਇਸ ਮੋੜ 'ਤੇ ਕੀਤੀ। ਇੱਥੇ ਹਵੇਲੀਆਂ ਸੀਗੀਆਂ ਅਤੇ ਇਹ 14 ਗੰਢਾਂ ਆਪਾਂ ਇੱਕ ਥਾਂ 'ਤੇ ਲਾ ਲਈਆਂ। ਇੱਥੋਂ ਫਿਰ ਉਹ ਆਪੋ ਆਪਣੇ ਰੇਹੜੀਆਂ ਜਾਂ ਰੇਹੜਿਆਂ 'ਤੇ ਰੱਖ ਕੇ ਇੱਥੋਂ ਗੰਢਾਂ ਲੈ ਜਾਂਦੇ ਹਨ। ਅਤੇ ਇਹ ਸਾਰੇ ਰਾਹ ਜਿਹੜੇ ਨੇ ਇਹ ਪਾਣੀ ਨਾਲ ਭਰੇ ਪਏ ਹਨ। ਅਤੇ ਦੇਖੋ, ਇਹ ਘਰ ਵੀ ਇਹਨਾਂ ਦੇ ਇੱਦਾਂ ਹੀ ਪਾਣੀ ਵੜਿਆ ਹੋਇਆ ਹੈ ਅਤੇ ਇੱਦਾਂ ਤਾਂ ਕਰਕੇ ਵੀਰ ਆਪਾਂ ਆਪਣੇ ਟਰੈਕਟਰ ਟਰਾਲੀਆਂ ਇੱਥੇ ਲੈ ਆਏ ਅਤੇ ਇੱਥੋਂ ਆਪਾਂ ਆਪਣੀਆਂ ਗੰਢਾਂ ਰੱਖ ਕੇ ਲੈ ਗਏ। ਅਤੇ ਜਿਹੜੇ ਵੀਰ ਲਾਗੇ ਸੀ ਜਿਨ੍ਹਾਂ ਦੇ ਘਰ, ਉਹ ਰੇਹੜੀਆਂ ਜਿੱਦਾਂ ਲਿਜਾ ਰਿਹਾ ਵੀਰ, ਇੱਦਾਂ ਇੱਕ ਇੱਕ ਗੰਢ ਰੇਹੜੀ 'ਤੇ ਰੱਖ ਕੇ ਲੈ ਗਏ। ਲੋਕਾਂ ਵਿੱਚ ਬਹੁਤ ਸਬਰ ਸੰਤੋਖ ਵੇਖਣ ਨੂੰ ਮਿਲਦਾ ਹੈ ਕਿ ਜਿੰਨੀ ਜ਼ਰੂਰਤ ਹੈ ਉਨੀ ਹੀ ਚੀਜ਼ ਲਈ ਜਾਂਦੀ ਹੈ। ਪਰ ਕੁਝ ਕੁ ਵੀਰ ਜ਼ਰੂਰ ਕਰਦੇ ਹਨ ਕਿ ਉਹਨਾਂ ਦੇ ਡੰਗਰ ਜ਼ਿਆਦਾ ਹਨ, ਪਰ ਗੰਢਾਂ ਦੇ ਹਿਸਾਬ ਨਾਲ ਫਿਰ ਆਪਾਂ ਜਿੰਨੀ ਕੁ ਸੇਵਾ ਬਣਦੀ ਸੀ ਆਪਾਂ 44 ਘਰਾਂ ਨੂੰ ਗੰਢ ਦਿੱਤੀਆਂ। ਅਤੇ ਆਪਣੇ ਤੋਂ ਪਹਿਲਾਂ ਵੀ ਕੋਈ ਵੀਰ ਸੇਵਾ ਕਰਕੇ ਗਿਆ ਸੀਗਾ, ਜਿਨ੍ਹਾਂ ਘਰੇ ਪਹਿਲਾਂ ਪਹੁੰਚ ਗਈਆਂ ਸਨ ਉਹਨਾਂ ਨੂੰ ਫਿਰ ਪਹਿਲਾਂ ਉਹਨਾਂ ਕੋਲ ਹੈ ਸੀ, ਜਿਹੜੇ ਘਰ ਰਹਿ ਗਏ ਸੀ ਉਹਨਾਂ ਨੂੰ ਆਪਾਂ ਸੇਵਾ ਕੀਤੀ। ਇਹ ਘਰ ਅੱਗੇ ਦੇਖੋ, ਇਹ ਘਰ ਸਾਰਾ ਆਸ-ਪਾਸ ਪਾਣੀ ਵਿੱਚ ਡੁੱਬਿਆ ਪਿਆ ਹੈ। ਅਤੇ ਇਹ ਬਾਪੂ ਜੀ ਅਚਾਰ ਲੈਣ ਆਏ।
ਹਾਂਜੀ ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਵੀਰਾਂ ਨੇ ਆਪਦੇ ਘਰ ਦੇ ਬੂਹੇ ਅੱਗੇ ਬੰਨ੍ਹ ਮਾਰਿਆ ਸੀ।
ਇਹ ਬੰਨ੍ਹ ਲਾਇਆ ਵੀਰਾਂ ਨੇ ਆਪਦੇ ਘਰ ਨੂੰ, ਪਾਣੀ ਘਰੇ ਵੜਦਾ ਸੀਗਾ। ਪਾਣੀ ਜ਼ਿਆਦਾ ਆ ਗਿਆ ਸੀ। ਅੱਛਾ, ਫਿਰ ਇਹ ਦੂਜਾ ਇਹ ਤੋਂ ਅੱਛਾ ਤੋੜੇ ਲਾਏ, ਤੋੜੇ। ਅੱਛਾ, ਇਹ ਤੋੜਿਆਂ ਨਾਲ ਵੀਰ ਨੇ ਆਪਦਾ ਘਰ ਬਚਾ ਕੀਤਾ। ਤੇ ਪਾਣੀ ਇੱਧਰ ਵੇਖਿਓ ਥੱਲਿਓਂ ਵੀ ਆ ਸਾਰਾ ਇਹਨਾਂ ਦੇ ਸੜਕ ਆ, ਸੜਕ ਤੇ ਏਡਾ ਏਡਾ ਪਾਣੀ ਆ। ਹਾਂ। ਤੇ ਇੱਧਰ ਅਚਾਰ ਦੀ ਸੇਵਾ ਚੱਲ ਰਹੀ ਸੰਗਤ ਵੱਲੋਂ ਤੇ ਪਾਣੀ ਦੇ ਵਿੱਚ ਜਿਹੜੇ ਲੋੜਵੰਦ ਪਰਿਵਾਰ ਆ ਵੀਰ। ਬਾਕੀ ਇਹ ਵੀ ਚਾਰੇ ਦੀ, ਇਹ ਕਹਿੰਦੇ ਸਾਨੂੰ ਅਚਾਰ ਦੀ ਲੋੜ ਆ, ਬਾਕੀ ਇੱਕ ਮਹਾਰਾਜ ਦੀ ਕਿਰਪਾ ਹੋਵੇ, ਸੌਦਾ ਪੱਤਾ ਵਾਧੂ ਆ।
ਸਾਰੇ ਘਰ-ਬਾਰ ਪਾਣੀ ਵਿੱਚ ਡੁੱਬੇ ਹਨ। ਲੋਕਾਂ ਨੇ ਆਪਣੇ ਬੂਹਿਆਂ ਅੱਗੇ ਬੰਨ੍ਹ ਮਾਰ ਕੇ ਘਰ ਵਿੱਚ ਪਾਣੀ ਵੜਨ ਤੋਂ ਕਈ ਥਾਵਾਂ 'ਤੇ ਬਚਾਇਆ ਹੈ। ਕਈ ਘਰ ਨੀਵੇਂ ਸਨ, ਕਈ ਘਰ ਉੱਚੇ ਸਨ। ਤੇ ਆਪਾਂ ਨੂੰ ਅਚਾਰ ਵੰਡਦਿਆਂ ਵੰਡਦਿਆਂ ਹਨੇਰਾ ਹੋ ਗਿਆ ਤੇ ਆਪਾਂ ਇੱਕ ਥਾਂ 'ਤੇ ਫਿਰ ਜਿਹੜੀਆਂ ਗੰਢਾਂ ਬਚਦੀਆਂ ਸੀ, ਉਹ ਲਾਹ ਦਿੱਤੀਆਂ ਤੇ 20 ਟਰੈਕਟਰ ਟਰਾਲੀਆਂ 'ਤੇ ਲੈ ਗਏ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਪਾਂ ਪਹੁੰਚੇ ਹਾਂ ਜੀ ਪਿੰਡ ਰਾਜੀ ਸਭਰਾ ਤੇ ਅਚਾਰ ਦੀ ਸੇਵਾ ਕਰ ਰਹੇ ਹਾਂ ਇੱਥੇ, ਜਿੰਨੀ ਕੁ ਜੋਗੇ ਗੁਜ਼ਾਰੇ ਹਨਾ। ਤੇ 40-45 ਗੱਠਾਂ ਸੀਗੀਆਂ ਆਪਾਂ ਨੂੰ ਅੱਜ ਮਿਲੀਆਂ ਅਚਾਰ ਦੀਆਂ। ਤੇ ਆਪਾਂ ਘਰ ਘਰ ਜਾ ਕੇ ਅਚਾਰ ਦੀ ਸੇਵਾ ਕਰ ਰਹੇ ਹਾਂ, ਕਿਉਂਕਿ ਪਾਣੀ ਤੁਸੀਂ ਵੇਖੋ ਵੀ ਪਾਣੀ ਬਹੁਤ ਆ। ਥੱਲੇ ਵੀਰ ਵਿਖਾਈਂ ਇੱਧਰ, ਆਹ ਟਰੈਕਟਰ ਵੇਖੋ, ਪਾਣੀ 'ਚ ਆਏ ਆ ਆਪਾਂ ਤੇ ਮੋਟਰਸਾਈਕਲ ਤੇ ਜਾਂ ਸਾਈਕਲ ਤੇ ਲਿਆਉਣਾ ਬੜਾ ਔਖਾ ਸੀਗਾ। ਤੇ ਬਾਕੀ ਵੀਰ ਵੀ ਹਵੇਲੀਆਂ ਇੱਥੇ ਜਿਹੜੇ ਆ ਪਿੰਡ ਆ, ਇਹਨਾਂ ਦੇ ਹਵੇਲੀਆਂ ਤੇ ਜ਼ਿਆਦਾ ਵਸਿਆ, ਦੂਰ ਦੂਰ ਹਵੇਲੀਆਂ ਨੇ। ਤੇ ਕਈ ਵੀਰ ਜਿਨ੍ਹਾਂ ਦੇ ਕੋਲ ਮੰਨ ਲਓ ਸਾਧਨ ਨਹੀਂ ਹੈ ਕੋਈ, ਫਿਰ ਇਸ ਕਰਕੇ ਆਪਾਂ ਆਏ ਆ। ਤੇ ਸਾਰਾ ਜਿਹੜਾ ਪਿੰਡ ਹੈ ਦਰਿਆ 'ਚ ਮੰਨ ਲਓ ਪਾਣੀ 'ਚ ਡੁੱਬਾ, ਸਾਰੀ ਫਸਲ ਤਬਾਹ ਹੈ। ਜਿਹੜੇ ਘਰ ਇਹ ਕਹਿੰਦੇ ਵੀ 88 ਜਦੋਂ ਪਾਣੀ ਆਇਆ ਉਦੋਂ ਅਸੀਂ ਨੀਆਂ ਉੱਚੀਆਂ ਕਰਕੇ ਕਈਆਂ ਵੀਰਾਂ ਦੇ ਘਰ ਉੱਚੇ ਨੇ ਜਿਹੜੇ ਪਾਣੀ 'ਚੋਂ ਕੁਛ ਬਚੇ ਨੇ, ਪਰ ਜਿਹੜੀਆਂ ਕਈ ਵੀਰਾਂ ਦੇ ਘਰ ਜਿਹੜੇ ਘਰਾਂ 'ਚ ਪਾਣੀ ਵੜਿਆ ਹੋਇਆ, ਕਈਆਂ ਨੇ ਅੱਗੇ ਬੰਨ੍ਹ ਲਾ ਕੇ ਘਰ ਬਚਾਏ ਹੋਏ ਨੇ। ਤੇ ਬਾਕੀ ਅਚਾਰ ਦੀ ਸੇਵਾ ਅੱਜ ਕਰਨ ਆਏ ਆ ਤੇ ਕੱਲ੍ਹ ਨੂੰ ਫੇਰ ਜਿੰਨੇ ਕੁ ਜੋਗੇ ਹੋਏ ਆਪਾਂ ਇਹਨਾਂ ਵੀਰਾਂ ਨਾਲ ਖੜ੍ਹੇ ਆ ਤੇ ਪਰਮਾਤਮਾ ਸੇਵਾ ਕਰੇ। ਬਾਕੀ ਇਹ ਆ ਵੀ ਅੱਗੇ ਨਾਲੋਂ ਪਾਣੀ ਥੋੜ੍ਹਾ ਜਿਹਾ ਹੁਣ ਲੱਥਾ ਵਾ ਤੇ ਪਾਣੀ ਘਟਿਆ ਵਾ ਤੇ ਅੱਗੇ ਨਾਲੋਂ ਜਿਵੇਂ ਪਾਣੀ ਦਾ ਪੱਧਰ ਹੌਲਾ ਵੀ ਹੋਇਆ ਤੇ ਬਾਕੀ ਹੌਲੀ ਹੌਲੀ ਹੋ ਸਕਦਾ ਮਹਾਰਾਜ ਦੀ ਕਿਰਪਾ ਨਾਲ ਜੇ ਮੀਂਹ ਮੂੰਹ ਨਾ ਪੈਣ ਤੇ ਪਾਣੀ ਘਟ ਜਾਊਗਾ। ਤੇ ਚਲੋ ਇਦਾਂ ਹੀ ਸੇਵਾ ਚੱਲਦੀ ਰਹਿਣੀ ਹੈ ਸਦਾ, ਵਾਹਿਗੁਰੂ ਨੇ ਕਰਾਉਂਦੇ ਰਹਿਣਾ ਤੇ ਆਪਾਂ ਕਰਦੇ ਰਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾਫੀ ਹਨੇਰਾ ਹੋ ਗਿਆ ਸੀ। ਆਪਾਂ 12, 12:30 ਵਜੇ ਸੇਵਾ ਕਰਨ ਗਏ ਸੀ ਤੇ ਆਪਾਂ ਨੂੰ ਰਾਤ ਦੇ 7:30, 8 ਵੱਜ ਚੁੱਕੇ ਸੀ। ਤੇ ਘਰ ਸਾਰੇ ਪਾਣੀ ਵਿੱਚ ਡੁੱਬੇ ਹੋਏ ਸਨ ਤੇ ਰਾਤ ਨੂੰ ਇਹ ਕਈ ਬੋਰ ਵੀ ਵੇਖੋ ਕਈਆਂ ਦੇ ਜਿਹੜੇ ਉਹ ਪਾਣੀ ਵਿੱਚ ਡੁੱਬੇ ਹੋਏ ਨੇ, ਪਾਣੀ ਖਰਾਬ ਹੋਣ ਦਾ ਡਰ ਵੀ ਰਹਿੰਦਾ ਹੈ। ਤੇ ਇਸ ਹਨੇਰੇ ਵਿੱਚ ਬਹੁਤ ਹੀ ਜੀਵ ਜੰਤੂਆਂ ਦਾ ਬਹੁਤ ਡਰ ਰਹਿੰਦਾ ਹੈ, ਪਾਣੀ ਵਾਲੇ ਜੀਵ ਜੰਤੂ ਨੇ ਤੇ ਬੜਾ ਖਤਰਾ ਰਹਿੰਦਾ ਹੈ। ਤੇ ਸਾਰੇ ਪਾਸੇ ਤੁਸੀਂ ਦੇਖੋ, ਇਸ ਵੇਲੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ। ਬਹੁਤ ਤੰਗੀ ਪਰੇਸ਼ਾਨੀ ਹੁੰਦੀ ਹੈ ਲੋਕਲ ਵੀਰਾਂ ਨੂੰ।